ਵਰਿੰਦਰ ਘੁੰਮਣ ਹੋਣਾ Di Diet ਕੀ ਰਹਿੰਦੀ ਹੈ?
ਡਾਈਟ ਦੇਖੋ, ਹਰੇਕ ਬੰਦੇ ਦੀ ਬਾਡੀ ਟਾਈਪ ਦੇ ਨਾਲ, ਸਰੀਰ ਦੇ ਵਜ਼ਨ ਦੇ ਹਿਸਾਬ ਨਾਲ ਹੁੰਦੀ ਹੈ।
ਜੀ।
ਬਹੁਤੇ ਲੋਕ ਤਾਂ ਵੈਸੇ ਉਦਾਂ ਹੀ ਖਾ ਲੈਂਦੇ ਨੇ, ਪਰ ਆਪਣੇ ਵਜ਼ਨ ਦੇ ਹਿਸਾਬ ਨਾਲ ਕਾਊਂਟ ਕਰਕੇ, ਜੇ ਤੁਹਾਡਾ ਅੱਸੀ ਕਿਲੋ ਭਾਰ ਹੈ ਤੇ ਉਹਦੇ ਵਿੱਚ ਕਾਊਂਟ ਕੀਤੀ ਜਾਏਗੀ ਤੁਹਾਨੂੰ ਰੋਜ਼ ਕਿੰਨੀ ਕੈਲੋਰੀ ਚਾਹੀਦੀ ਹੈ, ਉਸ ਕੈਲੋਰੀ ਦੇ ਵਿੱਚੋਂ ਕਿੰਨਾ ਹਿੱਸਾ ਪ੍ਰੋਟੀਨ ਚੋਂ ਆਉਣਾ ਚਾਹੀਦਾ ਹੈ, ਕਿੰਨਾ ਹਿੱਸਾ ਕਾਰਬੋਹਾਈਡਰੇਟਸ ਤੋਂ ਆਉਣਾ ਚਾਹੀਦਾ ਹੈ, ਕਿੰਨੇ ਕੁ ਪਰਸੈਂਟ ਸਾਨੂੰ ਫੈਟਸ ਚਾਹੀਦੇ ਹੈ।
ਜੀ। ਠੀਕ ਹੈ।
ਸੋ ਇਹ ਬੜੀ ਥੋੜੀ ਜਿਹੀ ਨਾ ਨਿਊਟ੍ਰੀਸ਼ਨਲ ਸਾਇੰਟੀਫਿਕਲੀ ਜੀ ਚੀਜ਼ ਹੈ।
ਠੀਕ ਹੈ। ਹਾਂ।
ਇਸੇ ਕਰਕੇ ਮੈਂ ਹਮੇਸ਼ਾ ਬੱਚਿਆਂ ਨੂੰ ਕਹਿਣਾ ਵੀ ਤੁਸੀਂ ਥੋੜਾ ਜਿਹਾ ਐਜੂਕੇਟ ਹੋਵੋ, ਪੜ੍ਹਾਈ ਲਿਖਾਈ ਨਾ ਛੱਡੋ।
ਹਾਂ। ਹਾਂ।
ਐਜੂਕੇਸ਼ਨ ਨਾਲ ਇੱਕ ਤਾਂ ਤੁਹਾਡੇ ਲੈਂਗੁਏਜ ਬੈਰੀਅਰਸ ਕਦੀ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ। ਸਪੋਜ਼ ਮੈਂ ਬਾਹਰਲੀ ਕੰਟਰੀ ਕਿਤੇ ਜਾ ਕੇ ਟ੍ਰੇਨਿੰਗ ਕਰਨੀ ਹੈ ਜਾਂ ਕਿਸੇ ਇੰਟਰਨੈਸ਼ਨਲ ਕੋਚ ਕੋਲ ਜਾ ਕੇ ਟ੍ਰੇਨਿੰਗ ਲੈਣੀ ਹੈ, ਤੇ ਉੱਥੇ ਸਾਡੀ ਕਮਿਊਨੀਕੇਸ਼ਨ ਸਕਿੱਲ ਵਧੀਆ ਹੋਣੀ ਚਾਹੀਦੀ ਹੈ ਨਾ।
ਬਿਲਕੁਲ।
ਔਰ ਜਿਹੜੀ ਇਹ ਡਾਈਟ ਹੈ, ਇਹ ਡਾਈਟ ਵੀ ਸਾਨੂੰ ਇਸ ਤਰੀਕੇ ਨਾਲ ਖਾਣੀ ਪੈਂਦੀ ਹੈ ਆਪਣੀ ਬਾਡੀ ਟਾਈਪ, ਬਲੱਡ ਟਾਈਪ ਦੇ ਨਾਲ। ਹੁਣ ਮੈਂ ਆਫ ਸੀਜ਼ਨ ਚ ਆ, ਮੈਂ ਹਾਲੇ ਕੁਝ weight reduce ਕਰਨਾ ਹੈ, ਕਿਉਂਕਿ ਅਸੀਂ ਬਹੁਤ ਵੱਡੀ ਫਿਲਮ ਸ਼ੁਰੂ ਕੀਤੀ ਹੈ ਮਾਝੇ ਦਾ ਭਾਊ, ਤੇ ਉਹਦੇ ਵਾਸਤੇ ਥੋੜਾ ਜਿਹਾ ਬਾਡੀ ਨੂੰ ਸ਼ੇਪ 'ਚ ਲੈ ਕੇ ਆਉਣਾ ਹੈ ਤਾਂ ਕਿ ਐਕਸ਼ਨ ਹੋ ਸਕੇ ਐਡੀ ਵੱਡੀ ਬਾਡੀ ਦੇ ਨਾਲ, ਕਿਉਂਕਿ ਮੇਰਾ ਡਬਲ ਡੁਪਲੀਕੇਟ ਨਹੀਂ ਕਿਤੋਂ ਮਿਲਣਾ, ਮੈਨੂੰ ਸਭ ਕੁਝ ਆਪ ਹੀ ਕਰਨਾ ਪੈਣਾ ਔਰ ਔਖਾ ਹੈ, ਬੜਾ ਚੈਲੰਜਿੰਗ ਹੈ।
ਠੀਕ ਹੈ।
ਸੋ ਉਹਦੇ ਵਾਸਤੇ ਥੋੜਾ ਹੋਰ ਘੱਟ ਕਰਾਂਗੇ ਦਸ ਬਾਰਾਂ ਕਿਲੋ। ਸੋ ਡਾਈਟ ਬਦਲਦੀ ਰਹਿੰਦੀ ਹੈ। ਮੰਨ ਲਓ ਤੁਸੀਂ ਕੰਪੀਟ ਕਰ ਰਹੇ ਹੋ ਤੇ ਤੁਹਾਡੀ ਖੁਰਾਕ ਵੱਧ ਜਾਂਦੀ ਹੈ, ਤੁਸੀਂ ਨਹੀਂ ਕੰਪੀਟ ਕਰ ਰਹੇ, ਮਸਲ ਦੀ ਜਗ੍ਹਾ weight gain ਕਰਨਾ ਹੈ, ਫਿਰ ਖੁਰਾਕ ਬਦਲ ਜਾਂਦੀ ਹੈ।
ਹਾਂ। ਠੀਕ ਹੈ। ਤੇ ਘੱਟ ਜਾਂਦੀ।
ਬਟ ਰੋਜ਼ ਅੱਠ ਮੀਲਸ, ਸੱਤ ਅੱਠ ਮੀਲਸ ਹੁੰਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਪਰਹੇਜ਼ ਰੱਖਦੇ ਹੋ ਤੁਸੀਂ? ਹਾਂ
ਉਹ ਚ ਲਾਰਜ ਮੀਲਸ ਵੀ ਹੁੰਦੀਆਂ ਨੇ, ਸਮਾਲ ਮੀਲਸ ਵੀ ਹੁੰਦੀਆਂ ਨੇ, but Protein based diet ਹੁੰਦੀ ਹੈ ਸਾਰੀ।
ਠੀਕ ਹੈ। Okay. ਠੀਕ ਹੈ। ਪਰਹੇਜ਼ ਰੱਖਦੇ ਹੋ ਕਿਸੇ ਚੀਜ਼ ਤੋਂ? ਆਮ ਤੌਰ ਤੇ ਅਸੀਂ ਕਹਿੰਦੇ ਆ ਕਿ ਅੱਜ ਕੱਲ ਤਾਂ ਡਾਕਟਰਾਂ ਨੇ ਸੁਜੈਸਟ ਕਰਨਾ ਅ, ਕਹਿਤਾ ਕਿ ਪਰੌਂਠੇ ਨਾ ਖਾਓ ਜੀ, ਤਲੀਆਂ ਚੀਜ਼ਾਂ, ਇਹਨਾਂ ਚੀਜ਼ਾਂ ਤੋਂ।
ਦੇਖੋ, ਮੈਂ ਕਈ ਵਾਰੀ ਅੱਗੇ ਵੀ ਦੱਸਿਆ ਵੀ ਜਿਹੜਾ ਸਾਡੀ ਵਰਲਡ ਹੈਲਥ ਆਰਗੇਨਾਈਜੇਸ਼ਨਸ ਹੋ ਗਈਆਂ, ਇਹ ਜਿਹੜੇ ਡਾਕਟਰਸ ਹੋ ਗਏ ਨਾ, ਇਹ ਸਭ ਮਿਲ ਕੇ ਸਾਲੇ ਇੱਕ ਮਾਫੀਆ ਚਲਾ ਰਹੇ ਆ।
ਹਾਂ।
ਜਿਹੜੇ ਲੋਕ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਬਹੁਤ ਹੀ ਸਾਰੇ ਲੋਕ ਜਿਹੜੇ ਨੇ ਨਾ, ਉਹ ਇਹ ਕੀ ਹੈ ਵੀ ਸਾਨੂੰ ਪਹਿਲਾਂ ਤਾਂ ਮਾਰਿਆ ਜਾ ਰਿਹਾ ਸਿਹਤ ਪੱਖੋਂ।
ਰਾਈਟ।
ਉਹ ਕਿੱਦਾਂ ਮਾਰਨਗੇ? ਸਾਡੀ ਖੁਰਾਕ ਨੂੰ ਬਦਲ ਦਿਓ। ਸਾਨੂੰ ਦੁੱਧ, ਦਹੀਂ, ਪਨੀਰ, ਘਿਓ, ਇਹ ਪੁਰਾਣੇ ਸਮੇਂ ਦੀਆਂ ਸਾਡੀਆਂ ਖੁਰਾਕਾਂ ਨੇ।
ਬਿਲਕੁਲ।
ਸਾਡੇ ਬਜ਼ੁਰਗ ਖਾਂਦੇ ਆਏ, ਸੌ ਸੌ ਸਾਲ ਉਹਨਾਂ ਜ਼ਿੰਦਗੀਆਂ ਜੀਆਂ।
ਹਾਂ।
ਇਹ ਪੰਜਾਬ ਦੀਆਂ ਕੱਚੀਆਂ ਜ਼ਮੀਨਾਂ ਉਹਨਾਂ ਨੇ ਵਾਹ ਵਾਹ ਕੇ ਪੱਕੀਆਂ ਕਰ ਦਿੱਤੀਆਂ। ਉਹ ਕਾਹਦੇ ਨਾਲ ਕੀਤੀਆਂ? ਹੋਰ ਕਿਹੜੀ ਖੁਰਾਕ ਖਾਂਦੇ ਸੀ? ਉਹ ਕਿਹੜੇ ਪਾਊਡਰ ਖਾਂਦੇ ਸੀ?
ਹੂੰ।
ਉਦੋਂ ਡਾਕਟਰ ਥੋੜਾ ਐਡਵਾਈਸ ਕਰਦੇ ਸੀ ਉਹਨਾਂ ਨੂੰ ਵੀ ਆਹ ਖਾਓ ਤੇ ਆਹ ਨਾ ਖਾਓ।
ਹਾਂ।
ਘਿਓ ਖਾਂਦੇ ਸੀ ਦੱਬ ਕੇ, ਮਿੱਠਾ ਖਾਂਦੇ ਸੀ ਦੱਬ ਕੇ, ਹਨਾ?
ਹਾਂ।
ਪਰ ਉਹ ਮਿਹਨਤ ਨਾਲ ਉਹ ਨਹੀਂ ਕਰਦੇ ਸੀਗੇ।
ਹਾਂ।
ਤੇ ਹੁਣ ਸਾਨੂੰ ਕੀ ਕੀਤਾ ਜਾ ਰਿਹਾ ਵੀ ਤੁਸੀਂ ਆਹ ਨਾ ਖਾਓ, ਆਹ ਨਾ ਖਾਓ। ਉਹ ਕਿਹੜਾ ਬੰਦਾ ਨਾ ਖਾਏ? ਉਹ ਨਾ ਖਾਏ ਜਿਹੜਾ ਮਿਹਨਤ ਨਹੀਂ ਕਰਦਾ।
ਬਿਲਕੁਲ।
ਜਿਹੜੇ ਬੰਦੇ ਨੇ ਦੋ ਘੰਟੇ ਸਵੇਰ ਨੂੰ ਚੰਡਣਾ, ਦੋ ਘੰਟੇ ਸਵੇਰ ਨੂੰ, ਸ਼ਾਮ ਨੂੰ ਬਾਡੀ ਨੂੰ ਕੁੱਟਣਾ, ਉਹਨੂੰ ਤਾਂ ਖੁਰਾਕ ਚਾਹੀਦੀ ਹੈ।
ਹਾਂ। ਬਿਲਕੁਲ।
ਬਟ ਅਸੀਂ ਕੀ ਕਰਦੇ ਹਾਂ, ਹਾਂ, ਮਿੱਠੇ ਨੂੰ ਥੋੜਾ ਜਿਹਾ ਅਵੋਇਡ ਕਰਨਾ ਚਾਹੀਦਾ, ਕਿਉਂਕਿ ਉਹਦੇ ਵਿੱਚ ਜਿਹੜੀ ਰੈਗੂਲਰ ਸ਼ੂਗਰ ਹੈ, ਸਾਡੀ ਬਾਡੀ ਵਿੱਚ ਜਾ ਕੇ ਫੈਟ 'ਚ ਕਨਵਰਟ ਹੁੰਦੀ ਹੈ।
ਠੀਕ ਹੈ।
ਬਾਕੀ ਦੁੱਧ, ਦਹੀਂ, ਘਿਓ ਜਿਹੜਾ ਇਹ ਜ਼ਰੂਰ ਖਾਣਾ ਚਾਹੀਦਾ। ਤੁਸੀਂ ਲਾਰਜ ਕੁਆਂਟੀਟੀ 'ਚ ਨਾ ਖਾਓ, ਬਟ ਥੋੜਾ ਥੋੜਾ ਜ਼ਰੂਰ ਖਾਓ। ਬਟ ਹਾਂ, ਉਹ ਦੁੱਧ ਦਹੀਂ ਅੱਜ ਵਾਲਾ ਨਹੀਂ ਹੋਣਾ ਚਾਹੀਦਾ ਜਿਹੜਾ ਸਾਨੂੰ ਬਾਜ਼ਾਰਾਂ 'ਚ ਪੈਕਟਾਂ ਵਾਲਾ ਤੇ ਸਿੰਥੈਟਿਕ ਪਾਊਡਰ ਤੋਂ ਬਣਿਆ ਮਿਲਦਾ। ਜਾਂ ਤਾਂ ਤੁਹਾਡੇ ਘਰ ਵਿੱਚ ਕੋਈ ਲਵੇਰਾ ਹੋਵੇ ਤੇ ਫਿਰ ਵਧੀਆ ਦੁੱਧ ਮਿਲਦਾ ਮਿਲ ਸਕਦਾ, ਜਾਂ ਕਿਤੇ ਤੁਸੀਂ ਚੰਗੇ ਕਿਸੇ ਬੰਦੇ ਕੋਲੋਂ, ਡੇਅਰੀ ਫਾਰਮਰ ਕੋਲੋਂ ਵਧੀਆ ਪੈਸੇ ਦੇ ਕੇ, ਬਾਈ ਤੂੰ ਸੌ ਰੁਪਏ ਕਿਲੋ ਦੇ ਦੇ, ਪਰ ਸਾਨੂੰ ਦੇ ਵਧੀਆ।
ਮੈਨੂੰ ਲੱਗਦਾ
ਪਰ ਇੱਕ ਸਾਡੇ ਲੋਕਾਂ ਦੀ ਹੋਰ ਬੜੀ ਪ੍ਰੋਬਲਮ ਹੈ, ਅਸੀਂ ਦੁੱਧ ਪੀਣ ਲੱਗਿਆਂ ਮਰ ਜਾਂਦੇ ਆ, ਪੈਸਾ ਖਰਚਣ ਲੱਗਿਆਂ ਮਰ ਜਾਂਦੇ ਆ। ਸੱਤ ਅੱਠ ਸੌ ਦਾ ਪੀਜ਼ਾ ਖਾ ਲਾਂਗੇ, ਸ਼ਰਾਬ ਦੀ ਬੋਤਲ ਚਾਰ ਹਜ਼ਾਰ ਵਾਲੀ ਵੀ ਲੈ ਕੇ ਪੀ ਲਾਂਗੇ, ਪਰ ਇਹ ਦੁੱਧ ਪੁੱਛਣਾ, ਉਹਨੇ ਕਹਿਣਾ ਜੀ ਸੱਠ ਰੁਪਏ ਕਿਲੋ।
ਰਾਈਟ
ਉਹ ਬੀਬੀ ਜੀ ਕਹਿਣਗੇ ਨਹੀਂ, ਮੈਂ ਤਾਂ ਪੈਂਤੀ ਰੁਪਏ ਦੇਣਾ।
ਪੈਂਤੀ ਦੇਣਾ।
ਉਹ ਫਿਰ ਪੈਂਤੀ ਦਾ ਕਿੱਥੋਂ ਪਾਣੀ ਠੋਕ ਕੇ ਪਾ ਕੇ ਦਊ ਫਿਰ ਉਹ।
ਉਹ ਤਾਂ ਪੈਂਤੀ ਵਾਲੇ
ਫਿਰ ਉਹ ਇਦਾਂ ਹੀ ਪੂਰੇ ਹੋਣਗੇ ਫਿਰ ਪੈਂਤੀ ਤੁਹਾਡੇ, ਫਿਰ ਮੁੜ ਕੇ ਡਾਕਟਰਾਂ ਦੇ ਤੁਰੇ ਫਿਰੋ।
ਵਾਕਈ।
ਸੋ ਇਹ ਚੀਜ਼ ਹੈ ਵੀ ਇਹ ਜਿਹੜੀ ਸਾਡੀ ਖੁਰਾਕ ਹੈ, ਇਹ ਮੈਨੂੰ ਉਹ ਲੋਕ, ਮੈਂ ਅੱਜ ਵੀ ਇੱਕ ਵੀਡੀਓ ਦੇਖ ਰਿਹਾ ਸੀ YouTube ਦੇ ਉੱਤੇ ਕਿ ਜਿਨ੍ਹਾਂ ਲੋਕਾਂ ਨੇ ਲੰਬਾ ਜੀਣਾ, ਦੁੱਧ, ਦਹੀਂ, ਘਿਓ, ਪਨੀਰ ਬੰਦ ਕਰ ਦਿਓ। ਮੇਰਾ ਦਿਲ ਕਰਦਾ ਪਿਆ ਇਸ ਇਨਫਲੂਐਂਸਰ ਨੂੰ ਮੈਂ ਫੋਨ ਚੋਂ ਕੱਢ ਕੇ ਕੁੱਟਾਂ ਇਹਨੂੰ ਮੈਂ, ਕਿ ਕਿਉਂ ਮਿਸਗਾਈਡ ਕਰ ਰਹੇ ਹੋ ਸਾਡੇ ਨੌਜਵਾਨਾਂ ਦਾ, ਕਿਉਂ ਬੇੜਾ ਗਰਕ ਕਰ ਰਹੇ ਹੋ?
ਹਾਂ
ਪਹਿਲਾਂ ਤਾਂ ਸਾਨੂੰ ਨਸ਼ੇ ਨੇ ਮਾਰਿਆ, ਤੁਸੀਂ ਉਤੋਂ ਸਾਡੀ ਖੁਰਾਕ ਖਤਮ ਕਰਦੇ ਪਏ ਹੋ।
ਹਾਂ ਬਿਲਕੁਲ।
ਅੱਛਾ, ਨਸ਼ਾ ਵੀ ਬੰਦੇ ਨੂੰ ਤਾਂ ਪਚਦਾ ਜੇ ਖੁਰਾਕ ਹੋਵੇ ਸਰੀਰ ਦੇ ਵਿੱਚ।
ਬਿਲਕੁਲ ਹਾਂ।
ਇੱਕ ਨਸ਼ਾ ਦੇ ਰਹੇ ਹੋ, ਖੁਰਾਕ ਤੁਸੀਂ ਬੰਦ ਕਰ ਰਹੇ ਹੋ, it means ਕਿ ਸਾਨੂੰ ਮਾਰ ਹੀ ਰਹੇ ਨੇ ਕਿ ਤੁਸੀਂ ਮਰ ਜਾਓ।
ਮਾਰ ਹੀ ਜਾਣਗੇ। ਮੈਨੂੰ ਲੱਗਦਾ ਕਿ ਪਹਿਲਾਂ ਖੁਰਾਕਾਂ ਵੀ ਬਹੁਤ ਤਗੜੀਆਂ ਸੀਗੀਆਂ।
ਸਰ, ਖੁਰਾਕ ਦੇਖੋ, ਖੁਰਾਕ ਇਹੋ ਹੀ ਸੀਗੀ। ਲੋਕੀ ਆਂਡਾ ਮਾਸ ਖਾਂਦੇ ਸੀਗੇ, ਮੁਰਗੇ ਖਾ ਲਏ ਜਾਂ ਮੱਛੀਆਂ ਮਾਸ ਖਾ ਲਿਆ, ਜਾਂ ਫਿਰ ਦੁੱਧ ਜੋ ਘਿਓ ਪਹੀਂ ਪਨੀਰ ਹੁੰਦਾ ਸੀ, ਹਨਾ।
ਹਾਂ,
ਘਰ ਚ ਅਲਸੀ ਦੀਆਂ ਪਿੰਨੀਆਂ ਬਣ ਗਈਆਂ, ਪੰਜੀਰੀ ਬਣ ਗਈ, ਘਰ ਚ ਖੋਆ ਮਾਰ ਲਿਆ, ਇਹੋ ਖੁਰਾਕ ਸੀ ਸਾਡੀ ਔਰ ਉਹ ਬਿਲਕੁਲ ਅਨਹੈਲਦੀ ਨਹੀਂ ਸੀ, ਬਟ ਸਾਡੀ ਮਿਹਨਤ ਉਨੀ ਨਾਲ ਸੀਗੀ। ਹੁਣ ਅਸੀਂ ਲੋਕ ਕੀ ਹੈ ਵੀ ਜ਼ਿਆਦਾ ਸਿਟਿੰਗ ਜੌਬਸ ਕਰਦੇ ਆ ਜਾਂ ਸਾਡਾ ਕੰਮ ਜਿਹੜਾ ਮਿਹਨਤ ਇੰਨੀ ਨਹੀਂ ਰਹੀ। ਸੋ ਇਸ ਕਰੋ ਵੀ ਤੁਸੀਂ ਬੈਲੈਂਸ ਕਰੋ, ਆਪਣੀ ਮਿਹਨਤ ਨੂੰ ਵਧਾ ਦਿਓ, ਖੁਰਾਕ ਵੀ ਥੋੜੀ ਨਾਲ ਵਧਾ ਦਿਓ, ਤਾਂ ਉਹ ਚੀਜ਼ਾਂ ਬੈਲੈਂਸ ਹੋ ਜਾਂਦੀਆਂ। ਬਟ ਜਦੋਂ ਅਸੀਂ ਮਿਹਨਤ ਕਰਾਂਗੇ ਨਹੀਂ, ਖਾਈ ਜਾਵਾਂਗੇ, ਤੇ ਫਿਰ ਉਹ ਸਾਨੂੰ ਓਬੈਸਿਟੀ, ਡਿਜ਼ੀਜ਼, ਕੋਲੇਸਟ੍ਰੋਲ, ਸ਼ੂਗਰ, ਫਿਰ ਉਹ ਸਭ ਕੁਝ ਹੋਏਗਾ ਨਾ।
ਬਿਲਕੁਲ।